ਗੁਰੂ ਪਿਆਰਿਓ, ਅੱਜ ਆਪ ਜੀ ਦੇ ਨਾਲ ਠੰਡੇ ਬੁਰਜ ਦਾ ਇਤਿਹਾਸ ਸਾਂਝਾ ਕਰਾਂਗਾ, ਜਿੱਥੇ ਧੰਨ ਧੰਨ ਮਾਤਾ ਗੁਜਰ ਕੌਰ ਜੀ ਅਤੇ ਛੋਟੇ ਸਾਹਿਬਜ਼ਾਦਿਆਂ ਨੂੰ ਪੋਹ ਦੀਆਂ ਸਰਦੀਆਂ ਦੇ ਵਿੱਚ ਰੱਖਿਆ ਗਿਆ ਸੀ। ਕੀ ਸੀ ਠੰਡਾ ਬੁਰਜ? ਕਿਹਨੇ ਬਣਾਇਆ ਸੀ ਠੰਡਾ ਬੁਰਜ? ਕੌਣ ਰਹਿੰਦਾ ਹੁੰਦਾ ਸੀ ਠੰਡੇ ਬੁਰਜ ਦੇ ਵਿੱਚ? ਜਦ ਕਿ ਸਾਹਿਬਜ਼ਾਦਿਆਂ ਨੂੰ ਅਤੇ ਮਾਤਾ ਗੁਜਰ ਕੌਰ ਜੀ ਨੂੰ ਇਸ ਜਗ੍ਹਾ ਤੇ ਰੱਖਣਾ ਸੀ, ਪਰ ਠੰਡੇ ਬੁਰਜ ਦੇ ਵਿੱਚ ਹੀ ਕਿਉਂ ਰੱਖਿਆ ਗਿਆ? ਲੋ ਗੁਰੂ ਪਿਆਰੋ, ਆਓ ਆਪਾਂ ਠੰਡੇ ਬੁਰਜ ਦਾ ਇਤਿਹਾਸ ਜਾਣਨ ਦਾ ਯਤਨ ਕਰਾਂਗੇ। ਸੋ ਬੇਨਤੀ ਹੈ ਜੀ, ਇਸ ਵੀਡੀਓ ਨੂੰ ਪੂਰੀ ਸੁਣਿਓ, ਆਪਣੇ ਬੱਚਿਆਂ ਨੂੰ, ਆਪਣੇ ਪਰਿਵਾਰਾਂ ਨੂੰ ਜ਼ਰੂਰ ਦਿਖਾਇਓ ਤਾਂ ਜੋ ਉਹਨਾਂ ਨੂੰ ਪਤਾ ਲੱਗੇ ਕਿ ਆ ਜਿਹੜੀਆਂ ਕਹਿਰ ਦੀਆਂ ਵਰ ਰਹੀਆਂ ਸਰਦੀਆਂ ਨੇ ਜਾਂ ਠੰਡਾ ਪੈ ਰਹੀਆਂ ਨੇ, ਇਹ ਠੰਡਾਂ ਤਾਂ ਅਜੇ ਨਾਰਮਲ ਨੇ, ਕਿਉਂਕਿ ਅੱਜ ਕੱਲ੍ਹ ਜਿਹੜਾ ਟੈਂਪਰੇਚਰ ਹੈ ਉਹ ਇੰਨਾ ਜ਼ਿਆਦਾ ਡਾਊਨ ਨਹੀਂ ਜਿੰਨਾ ਅੱਜ ਤੋਂ 300 ਸਾਲ ਪਹਿਲਾਂ ਸੀ। ਅੱਜ ਤਾਂ ਫੈਕਟਰੀਆਂ ਨੇ, ਕਾਰਖਾਨੇ ਨੇ, ਮੋਟਰਾਂ ਗੱਡੀਆਂ ਨੇ, ਜਿਨ੍ਹਾਂ ਦੇ ਪ੍ਰਦੂਸ਼ਣ ਕਰਕੇ ਇਹ ਜਿਹੜਾ ਮੌਸਮ ਦਾ ਟੈਂਪਰੇਚਰ ਹੈ ਇਹ ਬਹੁਤ ਜ਼ਿਆਦਾ ਘੱਟ ਨਹੀਂ ਹੈ। ਪਰ ਅੱਜ ਤੋਂ 300 ਸਾਲ ਪਹਿਲਾਂ ਵੇਖੋ, ਜਦੋਂ ਨਾ ਕੋਈ ਫੈਕਟਰੀ ਸੀ, ਨਾ ਕੋਈ ਮੋਟਰਾਂ ਗੱਡੀਆਂ ਸਨ, ਜਿਸ ਕਰਕੇ ਨਾ ਕੋਈ ਪ੍ਰਦੂਸ਼ਣ ਸੀ, ਪਰ ਉਦੋਂ ਸਰਦੀ ਬਹੁਤ ਪੈ ਰਹੀ ਸੀ। ਉਸ ਵਰ ਰਹੀਆਂ ਸਰਦੀਆਂ ਦੇ ਵਿੱਚ, ਪੋਹ ਦੇ ਮਹੀਨੇ ਦੇ ਵਿੱਚ ਧੰਨ ਧੰਨ ਮਾਤਾ ਗੁਜਰ ਕੌਰ ਜੀ ਅਤੇ ਛੋਟੇ ਸਾਹਿਬਜ਼ਾਦਿਆਂ ਨੂੰ ਠੰਡੇ ਬੁਰਜ ਦੇ ਵਿੱਚ ਰੱਖਿਆ ਗਿਆ ਸੀ। ਸੋ ਗੁਰੂ ਪਿਆਰੋ, ਠੰਡਾ ਬੁਰਜ ਉਹ ਸੀ ਜਿੱਥੇ ਵਜ਼ੀਰ ਖਾਨ ਗਰਮੀਆਂ ਦੇ ਵਿੱਚ ਰਹਿੰਦਾ ਹੁੰਦਾ ਸੀ। ਵਜ਼ੀਰ ਖਾਨ ਨੇ ਆਪਣੇ ਲਈ ਠੰਡੇ ਬੁਰਜ ਨੂੰ ਬਣਵਾਇਆ ਹੋਇਆ ਸੀ। ਠੰਡਾ ਬੁਰਜ ਇਸ ਤਰੀਕੇ ਨਾਲ ਤੇ ਇੰਨਾ ਉੱਚਾ ਬਣਾਇਆ ਗਿਆ ਸੀ ਜਿੱਥੇ ਉਹ ਗਰਮੀਆਂ ਦੇ ਵਿੱਚ ਰਹਿੰਦਾ ਸੀ। ਠੰਡੇ ਬੁਰਜ ਦੇ ਪਿਛਲੇ ਪਾਸੇ ਦੀ ਨਾਲ ਲੱਗਦੀ ਇੱਕ ਹੰਸਲਾ ਨਾਮ ਦੀ ਨਦੀ ਵਗਦੀ ਸੀ। ਮਈ, ਜੂਨ, ਜੁਲਾਈ ਦੇ ਵਿੱਚ ਆਪਾਂ ਦੇਖਦੇ ਹਾਂ ਕਿ ਕਿੰਨੀ ਗਰਮੀ ਪੈਂਦੀ ਹੈ, ਜੇਠ ਹਾੜ ਦੇ ਵਿੱਚ ਕਿੰਨਾ ਤਪਦਾ ਹੈ, ਤੇ ਵਜ਼ੀਰ ਖਾਨ ਜੇਠ ਹਾੜ ਦੀਆਂ ਗਰਮੀਆਂ ਦੇ ਵਿੱਚ ਠੰਡੇ ਬੁਰਜ ਦੇ ਵਿੱਚ ਸੌਂਦਾ ਹੁੰਦਾ ਸੀ। ਠੰਡਾ ਬੁਰਜ ਜਿਹਨੂੰ ਇੱਕ ਛੱਤ ਪਾਈ ਹੋਈ ਸੀ, ਆਲੇ ਦੁਆਲੇ ਥੰਮਲੇ ਕੀਤੇ ਹੋਏ ਸਨ, ਕੰਧਾਂ ਨਹੀਂ ਸੀ, ਥੰਮਲੇ ਸਨ, ਕੌਲੇ ਸਨ, ਜਿਨ੍ਹਾਂ ਨੂੰ ਆਪਾਂ ਇੰਗਲਿਸ਼ ਵਿੱਚ ਪਿੱਲਰ ਕਹਿ ਦਿੰਦੇ ਹਾਂ। ਪਿੱਲਰਾਂ ਦੇ ਸਹਾਰੇ ਉਹ ਠੰਡਾ ਬੁਰਜ ਬਹੁਤ ਉੱਚਾ ਬਣਾਇਆ ਗਿਆ ਸੀ। ਜਦੋਂ ਗਰਮੀਆਂ ਦੇ ਵਿੱਚ ਹਵਾ ਚੱਲਦੀ ਸੀ, ਦਰਖਤ ਝੂਲਦੇ ਸੀ, ਤਾਂ ਉਹ ਬੁਰਜ ਦੇ ਨਾਲ ਲੱਗਦੀ ਜੋ ਹੰਸਲਾ ਨਾਮ ਦੀ ਨਦੀ ਸੀ ਉਹਦੇ ਨਾਲ ਖਹਿੰਦੀ ਸੀ ਹਵਾ, ਤਾਂ ਫਿਰ ਉਹ ਠੰਡੇ ਬੁਰਜ ਤੇ ਬੈਠੇ ਵਜ਼ੀਰ ਖਾਨ ਨੂੰ ਗਰਮੀਆਂ ਦੇ ਵਿੱਚ ਵੀ ਸਰਦੀ ਲੱਗਣ ਲਾ ਦਿੰਦੀ ਸੀ। ਤੇ ਸਰਦੀਆਂ ਵਿੱਚ ਵੇਖੋ ਕਿੰਨੀ ਸਰਦੀ ਲੱਗਦੀ ਹੋਏਗੀ, ਅੰਦਾਜ਼ਾ ਨਹੀਂ ਲਾ ਸਕਦੇ।
ਤੇ ਬਣਾਇਆ ਵੀ ਇੰਨਾ ਉੱਚਾ ਸੀ ਕਿ ਜਿਹੜੀ ਹਵਾ ਉਹ ਚੰਗੀ ਤਰ੍ਹਾਂ ਲੱਗ ਸਕੇ। ਤੇ ਗੁਰੂ ਪਿਆਰਿਓ, ਛੋਟੇ ਸਾਹਿਬਜ਼ਾਦਿਆਂ ਨੂੰ ਅਤੇ ਮਾਤਾ ਗੁਜਰ ਕੌਰ ਜੀ ਨੂੰ ਜਦੋਂ ਮੋਰਿੰਡੇ ਜੇਲ੍ਹ ਦੇ ਵਿੱਚੋਂ ਲੈ ਕੇ ਆਂਦਾ, ਤਾਂ ਸਾਹਿਬਜ਼ਾਦਿਆਂ ਤੇ ਮਾਤਾ ਗੁਜਰ ਕੌਰ ਜੀ ਨੂੰ ਸਿਪਾਹੀਆਂ ਨੇ ਸੋਚਿਆ ਕਿ ਸ਼ਾਇਦ ਜੇਲ੍ਹ ਦੇ ਵਿੱਚ ਰੱਖਿਆ ਜਾਏਗਾ, ਉਹ ਜੇਲ੍ਹ ਜਿਹੜੀ ਬਾਕੀ ਕੈਦੀਆਂ ਲਈ ਵੀ ਬਣਾਈ ਗਈ ਸੀ। ਪਰ ਵਜ਼ੀਰ ਖਾਨ ਨੇ ਆਖਿਆ, ਮਾਤਾ ਗੁਜਰ ਕੌਰ ਤੇ ਛੋਟੇ ਸਾਹਿਬਜ਼ਾਦਿਆਂ ਨੂੰ ਜੇਲ੍ਹ ਵਿੱਚ ਨਾ ਬੰਦ ਕਰੋ, ਇਹਨਾਂ ਨੂੰ ਠੰਡੇ ਬੁਰਜ ਦੇ ਵਿੱਚ ਰੱਖੋ ਜਿੱਥੇ ਮੈਂ ਗਰਮੀਆਂ ਦੇ ਵਿੱਚ ਰਹਿੰਦਾ ਸੀ। ਤੇ ਗੁਰੂ ਪਿਆਰੋ, ਇੰਨੀ ਸਰਦੀ ਪੈ ਰਹੀ ਸੀ, ਧੁੰਦਾਂ ਪੈ ਰਹੀਆਂ ਸਨ, ਮੀਂਹ ਪੈ ਕੇ ਹਟਿਆ ਸੀ। ਜਦੋਂ ਸਾਹਿਬਜ਼ਾਦਿਆਂ ਨੂੰ ਠੰਡੇ ਬੁਰਜ ਦੇ ਵਿੱਚ ਰੱਖਿਆ ਜਾਂਦਾ ਤਾਂ ਕੋਈ ਉਹਨਾਂ ਨੂੰ ਰਜਾਈ, ਤਲਾਈ, ਕੋਈ ਬਿਸਤਰਾ ਨਹੀਂ ਸੀ ਦਿੱਤਾ। ਇੱਥੋਂ ਤੱਕ ਕਿ ਸਾਹਿਬਜ਼ਾਦਿਆਂ ਲਈ ਪਾਣੀ ਤੱਕ ਵੀ ਬੰਦ ਕਰ ਦਿੱਤਾ ਸੀ ਕਿ ਇਹਨਾਂ ਨੂੰ ਪੀਣ ਨੂੰ ਪਾਣੀ ਵੀ ਨਹੀਂ ਦਿੱਤਾ ਜਾਏਗਾ, ਪ੍ਰਸ਼ਾਦੇ ਦੀ ਤਾਂ ਬਹੁਤ ਦੂਰ ਦੀ ਗੱਲ। ਵੈਸੇ ਮਾਤਾ ਗੁਜਰ ਕੌਰ ਜੀ ਅਤੇ ਛੋਟੇ ਸਾਹਿਬਜ਼ਾਦੇ ਵਜ਼ੀਰ ਖਾਨ ਦੀ ਕਚਹਿਰੀ ਦਾ ਪ੍ਰਸ਼ਾਦਾ ਖਾ ਕੇ ਵੀ ਰਾਜੀ ਨਹੀਂ ਸਨ। ਸੋ ਠੰਡੇ ਬੁਰਜ ਦੇ ਵਿੱਚ ਮਾਤਾ ਗੁਜਰ ਕੌਰ ਤੇ ਛੋਟੇ ਸਾਹਿਬਜ਼ਾਦਿਆਂ ਨੂੰ ਇਸ ਲਈ ਰੱਖਿਆ ਗਿਆ ਸੀ ਕਿ ਸ਼ਾਇਦ ਮਾਤਾ ਗੁਜਰ ਕੌਰ ਜੀ ਜਿਨ੍ਹਾਂ ਦੀ ਉਮਰ 80 ਸਾਲ ਹੈ, ਸ਼ਾਇਦ ਛੋਟੇ ਸਾਹਿਬਜ਼ਾਦੇ ਜਿਨ੍ਹਾਂ ਦੀ ਉਮਰ 7 ਤੇ 9 ਸਾਲ ਹੈ, ਇਹ ਠੰਡ ਤੋਂ ਡਰ ਕੇ, ਸਰਦੀ ਤੋਂ ਡਰ ਕੇ, ਉਹ ਠੰਡੇ ਫਰਸ਼ ਤੋਂ ਡਰ ਕੇ ਈਨ ਮੰਨ ਲੈਣ, ਇਸਲਾਮ ਕਬੂਲ ਕਰ ਲੈਣ। ਇਸ ਕਰਕੇ ਵਜ਼ੀਰ ਖਾਨ ਨੇ ਮਾਤਾ ਗੁਜਰ ਕੌਰ ਅਤੇ ਛੋਟੇ ਸਾਹਿਬਜ਼ਾਦਿਆਂ ਨੂੰ ਠੰਡੇ ਬੁਰਜ ਦੇ ਵਿੱਚ ਰੱਖਿਆ ਸੀ। ਉੱਥੇ ਕੁਝ ਘੰਟਿਆਂ ਲਈ ਨਹੀਂ, ਇੱਕ ਦਿਨ ਲਈ ਨਹੀਂ, 3 ਦਿਨ 3 ਰਾਤਾਂ ਰੱਖਿਆ ਸੀ। 10 ਪੋਹ ਤੋਂ 11 ਪੋਹ, 12 ਪੋਹ ਤੇ 13 ਪੋਹ ਨੂੰ ਤਾਂ ਸਾਹਿਬਜ਼ਾਦਿਆਂ ਦੀ ਅਤੇ ਮਾਤਾ ਗੁਜਰ ਕੌਰ ਜੀ ਦੀ ਸ਼ਹਾਦਤ ਹੋ ਜਾਂਦੀ ਹੈ। ਅੰਦਾਜ਼ਾ ਲਗਾ ਕੇ ਵੇਖੋ, ਜਦੋਂ ਰਾਤ ਨੂੰ ਠੰਡ ਪੈਂਦੀ ਹੋਏਗੀ, ਕੋਈ ਕੱਪੜਾ ਕੋਲ ਨਹੀਂ ਸੀ, ਇੰਨੀ ਸਰਦੀ ਪੈ ਰਹੀ ਸੀ, ਧੰਨ ਮਾਤਾ ਗੁਜਰ ਕੌਰ ਜੀ ਛੋਟੇ ਸਾਹਿਬਜ਼ਾਦੇ ਨੂੰ ਆਪਣੇ ਬੁੱਢੜੇ ਹੱਡਾਂ ਦਾ ਨਿੱਘ ਦੇ ਰਹੇ ਸਨ ਤੇ ਫਰਸ਼ ਕਿੰਨਾ ਠੰਡਾ ਹੋਏਗਾ। ਤੇ ਗੁਰੂ ਪਿਆਰਿਓ, ਠੰਡਾ ਬੁਰਜ ਉਹ ਸੀ ਜਿੱਥੇ ਵਜ਼ੀਰ ਖਾਨ ਗਰਮੀਆਂ ਦੇ ਵਿੱਚ ਰਹਿੰਦਾ ਸੀ, ਗਰਮੀਆਂ ਵਿੱਚ ਵੀ ਸਰਦੀ ਲੱਗਦੀ ਸੀ। ਤੇ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਪਰਿਵਾਰ ਦਾ ਸਿਦਕ ਦੇਖੋ, ਜਿਹੜੇ ਸਰਦੀਆਂ ਵਿੱਚ ਵੀ ਉਸ ਕਹਿਰ ਦੀ ਵਰ ਰਹੀ ਸਰਦੀ ਨੂੰ ਝੱਲ ਰਹੇ ਸਨ। ਇਹ ਸੀ ਠੰਡਾ ਬੁਰਜ। ਧੰਨ ਮਾਤਾ ਗੁਜਰ ਕੌਰ ਜੀ ਅਤੇ ਛੋਟੇ ਸਾਹਿਬਜ਼ਾਦਿਆਂ ਨੂੰ ਕੋਟ-ਕੋਟ ਪ੍ਰਣਾਮ ਕਰਦੇ ਹਾਂ। ਉਹਨਾਂ ਨੇ ਆਪਣੀ ਸ਼ਹਾਦਤ ਦੇ ਕੇ, ਕੁਰਬਾਨੀ ਦੇ ਕੇ ਅੱਜ ਜਿਹੜੇ ਅਸੀਂ ਆਪਣੇ ਘਰਾਂ ਦੇ ਵਿੱਚ, ਕੋਠੀਆਂ ਦੇ ਵਿੱਚ, ਆਪਣੇ ਮਹਿਲਾਂ ਦੇ ਵਿੱਚ ਆਰਾਮ ਕਰ ਰਹੇ ਹਾਂ, ਸਰਦੀਆਂ ਤੋਂ ਬਚ ਰਹੇ ਹਾਂ, ਪਰ ਸਾਨੂੰ ਯਾਦ ਹੋਣਾ ਚਾਹੀਦਾ ਕਿ ਇਹ ਸਰਦੀਆਂ ਸਾਡੇ ਗੁਰੂ ਸਾਹਿਬਾਨਾਂ ਦੇ ਪਰਿਵਾਰ ਨੇ ਆਪਣੇ ਤਨ ਉੱਤੇ ਹੰਢਾਈਆਂ ਨੇ, ਤਾਂ ਅਸੀਂ ਅੱਜ ਸਰਦੀਆਂ ਦੇ ਵਿੱਚ ਨਿੱਘ ਦਾ ਆਨੰਦ ਮਾਣ ਰਹੇ ਹਾਂ। ਸੋ ਗੁਰੂ ਪਿਆਰਿਓ, ਇਹ ਸਾਰਾ ਇਤਿਹਾਸ ਆਪਾਂ ਅਗਲੀ ਵੀਡੀਓ ਦੇ ਵਿੱਚ ਸਾਂਝਾ ਕਰਾਂਗੇ ਕਿ ਕਿਵੇਂ ਸਾਹਿਬਜ਼ਾਦਿਆਂ ਦੀ ਕਚਹਿਰੀ ਲੱਗਦੀ ਹੈ, ਕਿਵੇਂ ਸਾਹਿਬਜ਼ਾਦੇ ਵਜ਼ੀਰ ਖਾਨ ਨੂੰ ਲਲਕਾਰਦੇ ਨੇ, ਕਿਵੇਂ ਸਾਹਿਬਜ਼ਾਦੇ ਉੱਥੇ ਫਿਰ ਅੱਖਾਂ ਦੇ ਵਿੱਚ ਅੱਖਾਂ ਪਾ ਕੇ ਗੱਲ ਕਰਦੇ ਨੇ, ਕਚਹਿਰੀ ਦੇ ਵਿੱਚ ਜੈਕਾਰੇ ਛੱਡਦੇ ਨੇ ਤੇ ਕਿਵੇਂ ਸਾਹਿਬਜ਼ਾਦਿਆਂ ਨੂੰ ਸ਼ਹੀਦ ਕੀਤਾ ਜਾਂਦਾ। ਫਿਰ ਸ਼ਹੀਦੀ ਪਾਉਣ ਤੋਂ ਬਾਅਦ ਸਾਹਿਬਜ਼ਾਦਿਆਂ ਦਾ ਸੰਸਕਾਰ ਕੌਣ ਕਰਦਾ ਹੈ, ਸਾਹਿਬਜ਼ਾਦੇ ਜਦੋਂ ਠੰਡੇ ਬੁਰਜ ਵਿੱਚ ਸਨ ਉਹਨਾਂ ਨੂੰ ਦੁੱਧ ਕੌਣ ਪਿਆਉਂਦਾ ਸੀ, ਇਹ ਆਪਾਂ ਸਾਰਾ ਇਤਿਹਾਸ ਅਗਲੀ ਵੀਡੀਓ ਵਿੱਚ ਸਾਂਝਾ ਕਰਾਂਗੇ। ਇੰਨੀਆਂ ਬੇਨਤੀਆਂ ਪ੍ਰਵਾਨ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।